december ਤੋਂ ਫਰਵਰੀ ਮਹੀਨੇ ਵਿੱਚ ਬਹੁਤ ਸਾਰੇ ਲੋਕਾਂ ਨੂੰ Heart attack ਹੋ ਜਾਂਦਾ, ਜਿਹਦੇ ਕਰਕੇ ਬਹੁਤ ਸਾਰੇ ਲੋਕ ਜਿਹੜੇ ਨੇ ਹਰ ਸਾਲ ਮੌਤ ਦੇ ਮੂੰਹ ਚਲ ਜਾਂਦੇ। ਤੁਸੀਂ ਦੇਖਿਆ ਹੋਣਾ ਕਿ ਜਦੋਂ ਵੀ ਸਰਦੀਆਂ ਸ਼ੁਰੂ ਹੁੰਦੀਆਂ ਨੇ ਤੇ ਖਾਸ ਕਰਕੇ ਦਸੰਬਰ ਤੇ ਜਨਵਰੀ, ਫਰਵਰੀ ਮਹੀਨੇ 'ਚ ਬਹੁਤ ਸਾਰੇ ਲੋਕਾਂ ਨੂੰ Heart attack ਹੁੰਦਾ। ਜਿਹੜੇ ਭੈਣ ਭਰਾ ਨੂੰ ਕੋਈ ਦਿਲ ਦਾ ਛੋਟਾ ਮੋਟਾ ਰੋਗ ਆ, ਉਹ ਕਿਰਪਾ ਕਰਕੇ ਇਹਨਾਂ ਗੱਲਾਂ ਦਾ ਖਿਆਲ ਰੱਖਣ ਤਾਂ ਕਿ ਉਹਨਾਂ ਨੂੰ Heart attack ਨਾ ਹੋ ਸਕੇ। ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਸਾਡੀ ਪਹਿਲਾਂ ਤਾਂ ਹੈਗਾ ਵੀ Heart attack ਹੁੰਦਾ ਕਿਉਂ ਵਾ, ਇਹਦੇ ਕੀ ਕਾਰਨ ਨੇ, ਤੋਂ ਕਿਵੇਂ ਆਪਾਂ ਬਚ ਸਕਦੇ ਹਾਂ। ਤੁਸੀਂ ਸਭ ਜਾਣਦੇ ਹੋ ਕਿ ਇਹਨਾਂ ਦਿਨਾਂ ਦੇ ਵਿੱਚ ਸਾਡੇ ਜਿਹੜਾ ਵਾਤਾਵਰਨ ਦੇ ਵਿੱਚ ਆ ਸਰਦੀ ਬਹੁਤ ਜ਼ਿਆਦਾ ਹੁੰਦੀ ਆ। ਲਗਭਗ ਆਪਾਂ ਮੰਨ ਕੇ ਚੱਲ ਸਕਦੇ ਹਾਂ 0 ਡਿਗਰੀ ਤੋਂ 5 ਡਿਗਰੀ 'ਚ ਟੈਂਪਰੇਚਰ ਹੁੰਦਾ, ਖਾਸ ਕਰਕੇ ਕਈ ਵਾਰਾਂ ਕਿੰਨੇ ਕਿੰਨੇ ਦਿਨ। ਤੇ ਇਹਨਾਂ ਦਿਨਾਂ ਦੇ ਵਿੱਚ ਹੀ ਬਹੁਤ ਸਾਰੇ ਲੋਕਾਂ ਨੇ ਵਿਆਹਾਂ ਵੀ ਰੱਖੇ ਹੁੰਦੇ ਨੇ ਜਾਂ ਖੁਸ਼ੀ ਦੇ ਸਮਾਗਮ ਵੀ ਰੱਖੇ ਹੁੰਦੇ ਨੇ। ਤਾਂ ਬਹੁਤ ਸਾਰੇ ਲੋਕ ਕੀ ਕਰਦੇ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਜਿੱਦਾਂ ਕਿਸੇ ਨੇ ਮੋਟਰਸਾਈਕਲ ਤੇ ਜਾਣਾ, ਬਾਏ ਬੱਸ ਜਾਣਾ ਜਾਂ ਕਿਸੇ ਹੋਰ ਸਾਧਨ ਤੇ, ਹੁਣ ਤਾਂ ਚਲੋ ਕਾਫੀ ਲੋਕਾਂ ਕੋਲ ਗੱਡੀਆਂ ਵੀ ਨੇ, ਤੇ ਕੀ ਕਰਦੇ ਨੇ ਇਹਨਾਂ ਸਮਾਗਮਾਂ ਜਾ ਕੇ ਲੋਕ ਜਿਹੜੇ ਨੇ ਉਹ ਫਿਰ ਜਾ ਕੇ ਠੰਡੀਆਂ ਚੀਜ਼ਾਂ ਪੀਂਦੇ ਨੇ, ਜਿਵੇਂ ਕੋਲਡ ਡਰਿੰਕਸ ਪੀ ਲਈ, ਜੂਸ ਪੀ ਲਿਆ ਜਾਂ ਕੋਈ ਹੋਰ ਐਵੇਂ ਦੀਆਂ ਚੀਜ਼ਾਂ ਖਾ ਪੀ ਲਈਆਂ, ਬਰਫੀ ਵਗੈਰਾ ਖਾ ਲਈ, ਜਾਂ ਉਹ ਠੰਡੀਆਂ ਚੀਜ਼ਾਂ ਜਿਹੜੀਆਂ ਅੱਗੇ ਹੀ ਸਾਡੇ ਸਰੀਰ ਨੂੰ ਅੰਦਰੋਂ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰਦੀਆਂ ਨੇ। ਤੁਹਾਨੂੰ ਪਤਾ ਕਿ ਜਿਹੜਾ ਸਾਡੇ ਅੰਦਰ ਦਾ ਟੈਂਪਰੇਚਰ ਆ ਉਹ 37 ਡਿਗਰੀ ਸੈਲਸੀਅਸ ਆ। ਹਾਂਜੀ, ਜਦੋਂ ਸਾਡਾ ਅੰਦਰ 37 ਡਿਗਰੀ ਸੈਲਸੀਅਸ 'ਚ ਉਹ ਕਿੰਨਾ ਸਟਰਗਲ ਕਰ ਰਿਹਾ ਹੋਏਗਾ, ਆਲਰੇਡੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਦੂਸਰਾ, ਬਾਹਰ ਜਦੋਂ ਟੈਂਪਰੇਚਰ 4 ਤੇ ਆ ਤੇ ਸਾਡੇ ਸਰੀਰ ਨੂੰ ਕਿੰਨਾ ਮਤਲਬ ਸੰਘਰਸ਼ ਹੋ ਰਿਹਾ ਹੁੰਦਾ ਆ ਆਪਣੇ ਆਪ ਨੂੰ ਬੈਲੈਂਸ ਕਰਨ ਲਈ, ਕਿਉਂਕਿ ਬਾਰ-ਬਾਰ ਕਈ ਵਾਰਾਂ ਝੁਰੜੀਆਂ ਜਿਹੀਆਂ ਆਉਣੀਆਂ ਜਾਂ ਤਰੇਲੀਆਂ ਜਿਹੀਆਂ ਆਉਣੀਆਂ, ਲੂਈ ਕੰਡੇ ਜਿਹਨੂੰ ਕਹਿ ਦਿੰਦੇ ਨੇ ਕਈ ਭੈਣ ਭਰਾ, ਲੂਈ ਕੰਡੇ ਜਿਹੇ ਸਰੀਰ ਹੋ ਜਾਣਾ। ਉਹਦਾ ਰੀਜ਼ਨ ਇਹੋ ਹੁੰਦਾ ਕਿ ਸਾਡੀ ਬਾਡੀ ਬਾਰ-ਬਾਰ ਵਰਕ ਕਰ ਰਹੀ ਹੁੰਦੀ ਆ। ਲੇਕਿਨ ਜਦੋਂ ਅਸੀਂ ਫੇਰ ਠੰਡੇ ਵੀ ਹੁੰਦੇ, ਹਵਾ ਦੇ ਨਾਲ ਸਾਡੇ ਸਕਿਨ ਜਿਹੜੀ ਬਹੁਤ ਠਰ ਜਾਂਦੀ, ਹੱਥ ਬਹੁਤ ਠਰ ਜਾਂਦੇ, ਪੈਰ ਬਹੁਤ ਠਰ ਜਾਂਦੇ ਨੇ। ਲੇਕਿਨ ਅਸੀਂ ਜਾ ਕੇ ਕੁਝ ਲੋਕ ਜਿਹੜੇ ਨੇ ਉਹ ਕਹਿਣਗੇ ਚਲੋ ਕੋਲਡ ਡਰਿੰਕ ਪੀ ਲਓ, ਜੂਸ ਪੀ ਲਓ, ਠੰਡੀਆਂ ਚੀਜ਼ਾਂ ਜਿਵੇਂ ਮਠਿਆਈਆਂ ਵਗੈਰਾ ਖਾ ਲਓ ਜਾਂ ਕੋਈ ਹੋਰ ਐਵੇਂ ਦੇ ਫਰੂਟ ਖਾ ਲਓ, ਠੰਡੀਆਂ ਚੀਜ਼ਾਂ ਖਾਣ ਲੱਗ ਪੈਂਦੇ ਨੇ। ਫਿਰ ਸਾਡੇ ਜਿਹੜਾ ਹਾਰਟ ਹੈ ਉਹਨੂੰ ਹੋਰ ਵਰਕ ਕਰਨਾ ਪੈਂਦਾ, ਉਹਨੂੰ ਕਈ ਗੁਣਾ ਵੱਧ ਕੰਮ ਕਰਨਾ ਪੈਂਦਾ। ਫਿਰ ਉਹਦੇ ਨਾਲ ਕੀ ਹੁੰਦਾ ਕਿ ਅਚਾਨਕ ਬਹੁਤ ਸਾਰੇ ਲੋਕਾਂ ਨੂੰ Heart attack ਹੋ ਜਾਂਦਾ, ਜਿਹਦੇ ਨਾਲ ਕਿਸੇ ਨਾ ਕਿਸੇ ਇਨਸਾਨ ਦੀ ਅਚਾਨਕ ਮੌਤ ਹੋ ਜਾਂਦੀ ਆ। ਫਿਰ ਆਪਾਂ ਕਹਿ ਦਿੰਦੇ ਚੰਗਾ ਭਲਾ ਮੋਟਰਸਾਈਕਲ ਚਲਾ ਕੇ ਆਇਆ ਸੀ, ਚੰਗਾ ਭਲਾ ਇੱਥੇ ਤੁਰਿਆ ਫਿਰ ਰਿਹਾ ਸੀ, ਅਜੇ ਹੁਣੇ ਜੂਸ ਪੀ ਰਿਹਾ, ਹੁਣੇ ਫਰੂਟ ਖਾ ਰਿਹਾ ਸੀ। ਪਰ ਉਹ ਇਹ ਨਹੀਂ ਸੋਚਦਾ ਕਿ ਹੁਣ ਜਿਹੜਾ ਟੈਂਪਰੇਚਰ ਆ ਉਹ ਬਾਹਰੀ ਜਿਹੜਾ ਵਾ 5 ਡਿਗਰੀ ਤੇ ਆ, 4 ਡਿਗਰੀ ਤੇ, 3 ਡਿਗਰੀ ਤੇ ਆ ਜਾਂ 9 ਡਿਗਰੀ ਤੇ ਆ ਜਾਂ 10 ਡਿਗਰੀ ਤੇ ਆ। ਉਹਨੂੰ ਨਹੀਂ ਸੋਚਿਆ ਜਾਂਦਾ, ਲੇਕਿਨ ਸਿਰਫ ਇਹ ਸੋਚਿਆ ਜਾਂਦਾ ਕਿ ਉਹ ਚੰਗਾ ਭਲਾ ਸੀ। ਇਹ ਗਲਤੀ ਸਾਡੀ ਆ, ਸਾਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ। ਫਿਰ ਕੀਤਾ ਕੀ ਜਾਵੇ? ਜਦੋਂ ਇਹੋ ਜਿਹਾ ਟੈਂਪਰੇਚਰ ਹੋਵੇ ਉਦੋਂ ਆਪਣੇ ਸਰੀਰ ਨੂੰ, ਜੇ ਕਿਸੇ ਨੇ ਮੋਟਰਸਾਈਕਲ ਤੇ ਵੀ ਜਾਣਾ, ਪ੍ਰੋਪਰ ਕੱਪੜੇ ਪਾਏ ਹੋਣੇ ਚਾਹੀਦੇ ਨੇ, ਹੱਥ ਦਸਤਾਨਿਆਂ ਨਾਲ ਢੱਕੇ ਹੋਣੇ ਚਾਹੀਦੇ ਨੇ, ਪੈਰ ਪ੍ਰੋਪਰ ਜਰਾਬਾਂ ਬੂਟ ਪਾਏ ਹੋਣੇ ਚਾਹੀਦੇ ਨੇ, ਸਿਰ ਢੱਕਿਆ ਹੋਣਾ ਚਾਹੀਦਾ। ਇਹ ਨਹੀਂ ਵੀ ਧੱਕਾ ਕਰਕੇ, ਨਹੀਂ ਮੈਨੂੰ ਕੋਈ ਪਰਵਾਹ ਨਹੀਂ ਜੀ, ਮੈਨੂੰ ਕੋਈ ਪਰਵਾਹ ਨਹੀਂ। ਚਾਹੇ ਔਰਤ ਹੋਵੇ, ਚਾਹੇ ਮਰਦ ਹੋਵੇ, ਚਾਹੇ ਮੁੰਡਾ ਹੋਵੇ, ਚਾਹੇ ਕੁੜੀ ਹੋਵੇ, ਹਰ ਇੱਕ ਨੂੰ। ਬਹੁਤ ਸਾਰੀਆਂ ਔਰਤਾਂ ਤਾਂ ਇਹਨਾਂ ਦਿਨਾਂ ਵਿੱਚ ਬਹੁਤ ਪਤਲੇ ਕੱਪੜੇ ਪਾ ਕੇ ਵਿਆਹ ਸ਼ਾਦੀ 'ਚ ਜਾਂਦੀਆਂ ਨੇ। ਉਹ ਸਮਝਦੀਆਂ ਕਿ ਸ਼ਾਇਦ ਸਾਨੂੰ ਠੰਡ ਨਹੀਂ ਲੱਗਦੀ, ਪਰ ਅਸਲ 'ਚ ਠੰਡ ਉਹਨਾਂ ਨੂੰ ਵੀ ਬੜੀ ਲੱਗ ਰਹੀ ਹੁੰਦੀ ਆ। ਲੇਕਿਨ ਉਹ ਕੱਪੜੇ ਵਿਖਾਉਣ ਦੇ ਚੱਕਰ ਦੇ ਵਿੱਚ ਉਹ ਠੰਡ ਨਾਲ ਠਰੂ ਠਰੂ ਕਰੀ ਜਾ ਰਹੀਆਂ ਹੁੰਦੀਆਂ ਨੇ। ਫਿਰ ਜਦੋਂ ਆ ਕੇ ਮੰਜੇ ਤੇ ਪੈ ਜਾਂਦੀਆਂ ਨੇ, ਕਈ ਵਾਰਾਂ ਉਹਨਾਂ ਨੂੰ ਵੀ Heart attack ਹੋ ਸਕਦਾ ਹੈ। ਇਸ ਤੋਂ ਇਲਾਵਾ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਜਿੱਦਾਂ ਮੰਨ ਲਓ ਕੋਈ ਠੰਡ ਦੇ ਵਿੱਚੋਂ ਕੋਈ ਆਇਆ, ਉਹਨੂੰ ਚਾਹੀਦਾ ਕਿ ਉਹਨੂੰ ਕੋਸਾ ਜਿਹਾ ਪਾਣੀ ਪੀਣ ਨੂੰ ਦਿੱਤਾ ਜਾਵੇ। ਉਹਨੂੰ ਇਹ ਨਾ ਦਿੱਤਾ ਜਾਵੇ, ਕੋਲਡ ਡਰਿੰਕ ਨਾ ਦਿੱਤੀ ਜਾਵੇ, ਜੂਸ ਨਾ ਦਿੱਤਾ ਜਾਵੇ, ਸਗੋਂ ਕੋਸਾ ਜਿਹਾ ਪਾਣੀ ਹੋਵੇ। ਜੇ ਕੋਈ ਭੈਣ ਭਰਾ ਬਾਹਰੋਂ ਆਉਂਦਾ, ਉਹਨੂੰ ਉਹ ਦਿੱਤਾ ਜਾਣਾ ਚਾਹੀਦਾ। ਜਾਂ ਉੱਥੇ ਕੋਈ ਚੰਗਾ ਦੁੱਧ ਦਾ ਪ੍ਰਬੰਧ ਹੋਵੇ ਜਾਂ ਕੌਫੀ ਦਾ ਹੋਵੇ, ਜਾਂ ਕੋਈ ਚਾਹ ਪੀਣ ਦਾ ਸ਼ੌਕੀਨ ਹੈ, ਚਾਹ ਹੋਵੇ, ਉਹਨੂੰ ਇਹ ਚੀਜ਼ਾਂ ਲੈ ਲੈਣੀਆਂ ਚਾਹੀਦੀਆਂ। ਉਹਨੂੰ ਠੰਡੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਕੋਈ ਵੀ ਮੇਰਾ ਭੈਣ ਭਰਾ ਹੋਵੇ, ਚਾਹੇ ਛੋਟੀ ਉਮਰ ਦਾ ਹੋਵੇ, ਚਾਹੇ ਵੱਡੀ ਉਮਰ ਦਾ ਹੋਵੇ, ਸਰਦੀਆਂ ਦੇ ਵਿੱਚ ਖਾਸ ਕਰਕੇ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਜਾਵੇ ਤਾਂ ਫਿਰ ਅਸੀਂ Heart attack ਤੋਂ ਖਾਸ ਕਰਕੇ ਦਸੰਬਰ, ਜਨਵਰੀ, ਫਰਵਰੀ ਵਿੱਚ ਬਚ ਸਕਦੇ ਹਾਂ। ਲੇਕਿਨ ਤੁਸੀਂ ਸਭ ਜਾਣਦੇ ਹੋ ਕਿ ਇਹਨਾਂ ਮਹੀਨਿਆਂ 'ਚ ਹੀ ਬਹੁਤੇ ਲੋਕਾਂ ਨੂੰ Heart attack ਹੁੰਦਾ, ਜਿਹਦੀਆਂ ਵਜ੍ਹਾ ਇਹ ਨੇ ਕਿ ਜਦੋਂ ਸਾਡੇ ਠੰਡੀਆਂ ਚੀਜ਼ਾਂ ਖਾ ਖਾ ਕੇ ਸਾਡਾ ਅੰਦਰ ਦਾ ਟੈਂਪਰੇਚਰ ਡਾਊਨ ਹੋਣ ਲੱਗ ਪੈਂਦਾ, ਤਾਂ ਫਿਰ ਉਹਦੇ ਨਾਲ Heart attack ਹੋ ਜਾਂਦਾ। ਮੈਂ ਆਸ ਕਰਦਾ, ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਮਹੀਨਿਆਂ 'ਚ ਚੰਗੇ ਪ੍ਰੋਪਰ ਕੱਪੜੇ ਪਾ ਕੇ ਰੱਖਣੇ ਚਾਹੀਦੇ, ਸਹੀ ਤਰੀਕੇ ਨਾਲ ਰਹਿਣਾ ਚਾਹੀਦਾ। ਤੁਹਾਡੀ ਜ਼ਿੰਦਗੀ ਬਹੁਤ ਕੀਮਤੀ ਹੈ। ਜਦੋਂ ਕਿਸੇ ਦੇ ਪਰਿਵਾਰ 'ਚੋਂ ਕੋਈ ਮਰ ਜਾਂਦਾ ਹੈ, ਫਿਰ ਪਤਾ ਲੱਗਦਾ ਕਿ ਇਹ ਦੁਖਾਂਤ ਕਿੰਨਾ ਜ਼ਿਆਦਾ ਘਾਤਕ ਹੁੰਦਾ, ਉਹਦੀ ਕਦੀ ਵੀ ਘਾਟ ਪੂਰੀ ਨਹੀਂ ਹੁੰਦੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।